ਉੱਥੇ ਹੀ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ Manjit Singh GK ਦੇ ਅਸਤੀਫੇ ਦੀ ਚਰਚਾ ਹੈ ਅਤੇ ਕਿਹਾ ਜਾ ਰਿਹਾ ਹੈ ਕਿ ਉਹਨਾਂ ਨੇ ਅੱਜ ਆਪਣੇ ਪ੍ਰਧਾਨ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਹੈ। ਹਾਲਾਂਕਿ ਉਹਨਾਂ ਨੇ ਇਸ ਸੰਬੰਧੀ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਇਸ ਤੋਂ ਇਨਕਾਰ ਕੀਤਾ ਹੈ। ਉਹਨਾਂ ਆਖਿਆ ਕਿ ਉਹਨਾਂ ਨੇ ਦਿੱਲੀ ਗੁਰਦੁਆਰਾ ਕਮੇਟੀ ਦੀ ਪ੍ਰਧਾਨਗੀ ਤੋਂ ਵੀ ਕੋਈ ਅਸਤੀਫਾ ਨਹੀਂ ਦਿੱਤਾ ਹੈ ਅਤੇ ਉਹਨਾਂ ਦੇ ਅਸਤੀਫੇ ਬਾਰੇ ਸਿਰਫ ਅਫਵਾਹਾਂ ਹੀ ਫੈਲਾਈਆਂ ਜਾ ਰਹੀਆਂ ਨੇ। ਉਹਨਾਂ ਆਖਿਆ ਕਿ ਉਹਨਾਂ ਨੇ ਅਗਲੇ ਕੁਝ ਦਿਨ ਦੇ ਰੁਝੇਵਿਆਂ ਕਾਰਨ ਆਪਣਾ ਕਾਰਜਭਾਰ ਸੀਨੀਅਰ ਮੀਤ ਪ੍ਰਧਾਨ ਹਰਮੀਤ ਸਿੰਘ ਕਾਲਕਾ ਨੂੰ ਸੌਂਪਿਆ। ਦੱਸ ਦਈਏ ਕਿ ਦਿੱਲੀ ਕਮੇਟੀ ਦੇ ਪ੍ਰਧਾਨ ਹੋਣ ਦੇ ਨਾਲ ਨਾਲ ਜੀਕੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਦਿੱਲੀ ਇਕਾਈ ਦੇ ਵੀ ਪ੍ਰਧਾਨ ਨੇ ਅਤੇ ਉਹ ਆਪਣੇ ਇਸ ਅਹੁਦੇ ਤੇ ਬਣੇ ਰਹਿਣਗੇ।
ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨਗੀ ਤੋਂ ਅਸਤੀਫੇ ਦੇ ਕਈ ਜਗ੍ਹਾ ਤੇ ਖਬਰਾਂ ਆ ਰਹੀਆਂ। ਮੈਂ ਕਿਸੇ ਕਿਸਮ ਦਾ ਅਸਤੀਫਾ ਨਹੀਂ ਦਿੱਤਾ। ਇਹ ਸਾਡਾ ਕਨਸਟੀਟਿਊਸ਼ਨ ਕਹਿੰਦਾ ਕਿ ਜਦੋਂ ਪ੍ਰਧਾਨ ਕਿਤੇ ਬਾਹਰ ਜਾਵੇ ਤਾਂ ਉਹ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਨੂੰ ਆਪਣਾ ਚਾਰਜ ਦਿੰਦਾ ਹੈ, ਤੇ ਮੈਂ ਆਪਣਾ ਚਾਰਜ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਸਰਦਾਰ ਹਰਮੀਤ ਸਿੰਘ ਹੋਰਾਂ ਨੂੰ ਦਿੱਤਾ ਔਰ ਇਸ ਤੋਂ ਇਲਾਵਾ ਹੋਰ ਕੋਈ ਗੱਲ ਇਹਦੇ 'ਚ ਨਹੀਂ ਦੇਖੀ ਜਾਣੀ ਚਾਹੀਦੀ। ये मेरी समझ से बाहर है कि ये मुद्दा क्यों उठा। मैंने तो चार्ज रूटीन में दिया, पिछले 4, 5, 6 दिन से मैंने चार्ज दिया और अगले 10-12 दिन अभी मैं दिल्ली में नहीं हूँ, सो इसलिए ये इशू को लिया जा रहा है। ਕਈ ਜਗ੍ਹਾ ਮੀਡੀਆ ਦੇ ਵਿੱਚ ਇਹ ਵੀ ਆਇਆ ਕਿ ਬਰਗਾੜੀ ਜਾਂ ਡੇਰਾ ਮਾਫੀ ਦੀ ਗੱਲ ਕੀਤੀ ਹੈ। ਮੈਂ ਸਮਝਦਾ ਕਿ ਪਾਰਟੀ ਨੂੰ ਉਹਦਾ ਖਮਿਆਜ਼ਾ ਕਿਤੇ ਨਾ ਕਿਤੇ ਭੁਗਤਣਾ ਪਿਆ ਔਰ ਪਾਰਟੀ ਨੂੰ ਉਸ ਤੇ ਆਪਣੇ ਫੈਸਲੇ ਕਰੈਕਟ ਕਰਨ ਦੀ ਲੋੜ ਹੈ ਔਰ ਪਾਰਟੀ ਫੋਰਮ ਤੇ ਮੈਂ ਜ਼ਰੂਰ ਇਸ ਗੱਲ ਨੂੰ ਚੁੱਕਾਂਗਾ ਵੀ, ਲੇਕਿਨ ਨਾ ਮੈਂ ਪਾਰਟੀ ਛੱਡ ਕੇ ਗਿਆ ਵਾਂ, ਨਾ ਮੈਂ ਲੋਕਾਂ ਨੂੰ ਛੱਡ ਕੇ ਗਿਆ ਵਾਂ। 1948 ਤੋਂ ਮੇਰੇ ਪਰਿਵਾਰ ਦਿੱਲੀ ਦੇ ਸੰਗਤ ਦੀ ਸੇਵਾ 'ਚ ਹੈ। ਜਥੇਦਾਰ ਸੰਤੋਖ ਸਿੰਘ ਨੇ ਜੋ ਕੰਮ ਕੀਤੇ, ਮੈਨੂੰ ਦੱਸਣ ਦੀ ਲੋੜ ਨਹੀਂ। ਅਖੀਰ ਉਹਨਾਂ ਦੀ ਅਸੈਸੀਨੇਸ਼ਨ ਹੋਈ 81 'ਚ। ਉਹਦੇ ਬਾਅਦ ਮੈਂ 22-23 ਸਾਲ ਦੀ ਉਮਰ ਤੋਂ ਲੱਗਾ, ਅੱਜ 60 ਸਾਲ ਦਾ ਹੋ ਗਿਆ। ਹਰੇਕ ਇਸ਼ੂ ਤੇ, ਭਾਵੇਂ ਬੀਜੇਪੀ ਦੇ ਖਿਲਾਫ ਮੈਨੂੰ ਬੋਲਣਾ ਪਿਆ ਹੋਵੇ, ਭਾਵੇਂ ਕਾਂਗਰਸ ਦੇ ਖਿਲਾਫ ਬੋਲਣਾ ਪਿਆ ਹੋਵੇ, ਆਪਣੇ ਇਸ਼ੂ ਤੇ ਰਹਿ ਕੇ, ਇੰਡੀਅਨ ਕਨਸਟੀਟਿਊਸ਼ਨ 'ਚ ਰਹਿ ਕੇ, ਮੇਰੇ ਤੇ ਹਮਲੇ ਵੀ ਹੋਏ, ਮੈਂ ਤਾਂ ਵੀ ਨਹੀਂ ਡਰਿਆ। ਮੇਰੇ ਪਿਤਾ ਦਾ ਕਤਲ ਹੋਇਆ ਸੀ, ਤਾਂ ਵੀ ਨਹੀਂ ਘਬਰਾਏ। ਮੈਂ ਸਮਝਦਾ ਜਿਹੜੇ ਲੋਕੀ ਅੱਜ ਇਹ ਭੰਗੜੇ ਪਾ ਰਹੇ ਨੇ ਕਿ ਸੱਜਣ ਟਾਈਟਲਰ ਭਗਤ ਦੇ ਦੋਸਤ ਜਿਹੜੇ ਨੇ ਕਿ ਇਹ ਮਨਜੀਤ ਸਿੰਘ ਇਹਨਾਂ ਤੋਂ ਕਿਤੇ ਪਿੱਛੇ ਹਟ ਗਿਆ, ਆਪਣੀ ਜ਼ਿੰਮੇਵਾਰੀ ਤੋਂ ਨਹੀਂ ਹਟਿਆ। ਪੰਥਕ ਇਸ਼ੂਜ਼ ਤੇ ਲੜਾਂਗੇ ਔਰ ਆਪਣਾ ਕੰਮ ਪੂਰਾ ਕਰਾਂਗੇ। मेरी कोई पार्टी से नाराज़गी नहीं है, अपनी राय होती है, राय हम पार्टी में बैठ के हाईकमांड से ज़रूर बात करें। ਮੈਂ ਸਮਝਦਾ ਵਾਂ ਕਿ ਪਾਰਟੀ ਲੀਡਰਸ਼ਿਪ ਦੇ ਵਿੱਚ ਜਿਹੜੇ ਟਕਸਾਲੀ ਪੁਰਾਣੇ ਲੀਡਰ ਨੇ ਔਰ ਅੱਜ ਦੀ ਜਿਹੜੀ ਨਵੀਂ ਲੀਡਰਸ਼ਿਪ ਆਈ ਹੈ, ਉਹਨਾਂ 'ਚ ਆਪਸ 'ਚ ਕੋਆਰਡੀਨੇਸ਼ਨ ਦੀ ਕਮੀ ਹੈ। ਉਹ ਕੋਆਰਡੀਨੇਸ਼ਨ ਹੋਣੀ ਜ਼ਰੂਰੀ ਹੈ ਔਰ ਉਹ ਕੋਆਰਡੀਨੇਸ਼ਨ ਵਾਸਤੇ ਹੀ ਮੈਂ ਸਮਝਦਾ ਵਾਂ ਕਿ ਪਾਰਟੀ ਨੂੰ ਕੰਮ ਕਰਨਾ ਪਏਗਾ। ਇਹ ਗੱਲਾਂ ਜ਼ਰੂਰ ਪਾਰਟੀ ਫੋਰਮ ਤੇ ਮੈਂ ਕਰ।